ਯਾਰ ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦਾ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤਾਂ ਲਓ ਵੀ ਮਿੱਤਰੋ, ਅੱਜ ਲਾਉਣਾ ਆਪਾਂ ਨੁੰਨੇ ਦੇ ਬੱਚੇ ਦੇ ਰੰਗ ਤੇ ਬੱਚਾ ਰਿਆ ਨੁੰਨੇ ਕੋਲੇ ਆ ਦੇ ਦਿਖਾਈ ਆ ਜਿਹੜਾ ਉਹ ਕਾਲੇ ਬਾਈ ਨੇ ਇਹਨੂੰ ਗਿਫਟ ਕੀਤਾ ਸੀਗਾ। ਖੋਲ ਕੇ ਦਿਖਾਈ ਮੜੇ, ਬਗਲਾਂ ਬੁਗਲਾਂ ਹੀ ਵੇਖਦੇ ਆ ਫਿਰ ਕਿੱਥੇ ਲਾਉਣੇ ਆ। ਚੱਲ ਉਧਰ ਵੀ ਦਿਖਾ ਦੇ। ਨਹੀਂ ਠੀਕ ਆ। ਤੇ ਆ ਰਿਹਾ ਬਾਈ ਦੂਜਾ kabootar, ਇੱਕ ਬੱਚਾ ਜਾ ਇਧਰ, ਹਫਤਾ ਹੋ ਗਿਆ ਹੋਗਾ।
ਬੰਦ ਨੂੰ ਕਿੰਨਾ ਟਾਈਮ ਹੋ ਗਿਆ?
ਇਧਰ ਆ ਬੇਟਾ,
ਭੁੱਖ ਲੱਗੀ ਨੂੰ ਖੁੱਡੇ ਤੇ ਜਾਣਾ ਵਾ।
ਇਹਨੂੰ ਪਤਾ ਆੜੀ ਦੇ ਨੇ ਛਤਰੀ ਚੱਕ ਮਾੜੀ ਜਾ ਮੈਨੂੰ ਫੜਾ।
ਲੱਗਦਾ ਇੱਕ ਮਿੰਟ ਛੱਡ ਦੇ, ਆ ਵੇਖੀ ਆਇਆ ਵੀ ਆ ਵੇਖ, ਚੱਲ ਸਿੱਧਾ ਖੁੱਡੇ ਤੇ। ਇੱਧਰ ਇੱਧਰ ਆ ਵੇ।
ਉਹ ਇਧਰੋਂ ਵਿੱਚੋਂ ਨਾ ਕੁਝ ਨਿਕਲ ਜੇ। ਆ ਗਿਆ ਆ ਗਿਆ ਆ ਗਿਆ। ਬਾਕੀ ਸਿਆਣਾ ਥੋੜਾ ਜਿਹਾ ਯਾਰ। ਲੈ ਪਹਿਲਾਂ ਲਾਉਨੇ ਬਾਈ ਇਹਦੇ ਰੰਗ, ਉਹਨਾਂ ਟਾਈਮ ਆਹ ਦੇਖ ਲਓ ਪਹਿਲਾਂ ਜਾਨਵਰ
ਦਾਣੇ ਭਰਾ ਐਡਵਾਂਸ ਹੁੰਦੇ ਆਪਣੇ ਕੋਲ ਬਾਈ।
ਖਾਈ ਜਾਂਦਾ ਲੈ। ਇਹਨੇ ਬੱਚੇ ਕੱਢੇ ਨਹੀਂ ਡੱਬੀ ਨੇ,
ਪਤਾ ਨਹੀਂ ਯਾਰ ਬਣੇ ਕਿ ਨਹੀਂ ਬਣੇ।
ਉਹਦੇ ਜਿਹੜਾ ਬੱਚਾ ਉਹ ਵੱਡਾ ਹੋ ਗਿਆ ਹਨਾ ਸੱਪ ਵਾਲਾ।
ਸੱਪ ਦਾ ਮਾਰਦਾ
ਨਹੀਂ ਠੀਕ ਆ ਵੀ ਠੀਕ ਆ। ਨੀਲੇ ਕਾਲੇ ਪੀਲੇ ਆਹ ਦੇਖ ਲਓ ਬਾਈ।
ਰੋਜ਼ ਹੀ ਸੱਪ ਦੇ
ਇਹਨਾਂ ਦੇ ਆਂਡੇ ਦੀ ਚੈੱਕ ਕਰਕੇ ਉੱਠ ਡੱਬੀ ਮਾੜਾ ਜਾ। ਨਹੀਂ ਨਹੀਂ ਕੱਢੂਗੀ ਬੱਚੇ ਤਾਂ।
ਟੀਰੀ ਦੇ ਆ।
ਲਓ ਵੀ ਬਾਈ ਇਧਰਲੇ ਵੀ ਦਿਖਾਈ ਮਾੜਾ ਜਿਹਾ, ਫਿਰ ਲਾਉਨੇ ਰੰਗ। ਆਹ ਖੋਲ,
ਚਲੋ ਛੱਡ ਹੀ ਦੇ ਸਾਰੇ।
ਚੱਲ ਛੱਡ ਦੇ ਫਿਰ ਬਾਅਦ ਚ ਫੜ ਲੈਂਦੇ ਆ। ਤੈਨੂੰ ਵੀ ਖੋਲਦੇ ਆ ਖੋਲਦੇ ਆ, ਖੜ ਜਾ।
ਉਹ ਭਰਾ ਮੈਂ ਗਲਤੀ ਨਾਲ ਅੰਡਾ ਜਾ ਕੇ ਰੱਖਤਾ ਸੀ
ਕਿਹਦਾ
ਉਹਦਾ। ਆਂਡਾ ਸੀਗਾ ਇਹਦਾ,
ਕਿਹਦਾ ਇਹਦੇ ਦੋ ਆ ਬਾ ਠੀਕ ਆ।
ਆਂਡਾ ਸੀਗਾ ਇਹਦਾ,
ਕਿਹਦਾ ਚੀਨੀ ਨੇ ਆ ਠੀਕ ਆ ਵੀ ਠੀਕ ਆ।
ਇਹਦਾ ਚੀਨੇ ਦਾ।
ਦੋ ਆ ਰਹੇ ਬਾਈ। ਵਾਹ ਵਾਹ ਉਹਨਾਂ ਕੋਲੇ ਬੱਚਿਆਂ ਦਾ ਕਲੈਕਸ਼ਨ।
ਦੋ ਹੋਰ ਰਤੇ,
ਤੇ ਦੋ ਬੱਚੇ ਆ ਰਹੇ ਆ ਚੀਨੀ ਦੇ ਆਪਣੀ ਦੇ। ਤੇ ਇੱਥੇ ਦੋ ਆਂਡੇ
ਦੋ ਆ ਰਹੇ ਬੱਚੇ।
ਹੋ ਰਹੇ ਵੱਡੇ ਹੋ ਗਏ ਅੱਤੇ ਜੇ। ਬਾਕੀ ਕੁਛ ਆ ਬੈਠੇ ਆ।
ਮੈਂ ਕਿ ਦੇਣਾ ਅੰਡਾ ਧਰਿਆ ਇਹਦਾ ਹੈਗਾ ਥੱਲੇ ਰੁੜਿਆ। ਅਬੇ ਹੈਗਾ ਹੈਗਾ ਧਰਨ ਵਾਲੇ
ਨਾ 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 ਨਾ
ਇਸੇ ਕੇ ਸਨ
ਤਾਂ ਤਾਂ ਰੱਖ ਤਾਂ ਇੱਥੇ। ਆਹ ਦੇਖੋ ਬਾਈ ਰੱਤੇ ਜੇ ਕੱਡੇ ਹੋ ਗਏ।
ਹੋ ਰਹੇ ਬੰਦੇ ਨੂੰ ਜਾ ਸਕਦੇ।
ਬਾ ਠੀਕ ਆ, ਓਕੇ ਆ। ਚਲ ਆ ਲਾਈਏ ਫਿਰ ਰੰਗ, ਬਾਅਦ ਚ ਵੇਖਦੇ ਆ।
ਆ ਥੱਲੇ ਧਰ ਦੇ ਅੰਦਰ ਧਿਆਨ ਨਾਲ। ਆ ਚਿੱਟੇ ਹੀ ਆ, ਮੈਂ ਕਿਤੇ ਨੀਲੇ ਨੂਲੇ।
ਆ ਜਾ ਆ ਜਾ, ਇਹਨੂੰ ਵੀ ਖੋਲ ਦੇ ਵਿਚਾਰੇ ਨੂੰ ਯਾਰ, ਖੋਲ ਦੇ।
ਅਰੇ ਆਟੇ ਉੱਡ ਕੇ ਉੱਡ ਕੇ ਬਾਰੀ ਖੋਲ ਦੇ ਤੋਂ ਲੈਣਾ ਵੀ ਕੀ ਬਾਰੀ ਇਹ ਕਿਹੜਾ ਬਾਬਾ ਜੀ ਜਿੱਤੇ ਦਾ
ਖੜ ਜੀ,
ਇਹ ਨਾ ਸੱਚੀ ਉੱਡ ਜੇ।
ਰਹਿਣ ਦੇ ਯਾਰ, ਐਵੇਂ ਹੋਰ ਹੀ ਪੰਗਾ 'ਚ ਪੈ ਜਾਂਗੇ। ਛੱਡ ਦੇ, ਚੱਲ। ਗਿਆ ਬਾਈ, ਗਿਆ ਗਿਆ। ਲਿਆ ਬਾਈ, ਹੁਣ ਲਾਉਂਦੇ ਆ ਰੰਗ। ਲਿਆ
ਅੱਛਾ ਲੈ ਦਾਣੇ ਦੋਨੇ ਮਿੰਟ ਜੀ ਛਕ ਲਈ ਚੁੱਪ ਨੂੰ।
ਬਾ ਠੀਕ, ਲਿਆ। ਫੱਟੀ ਹੈਗੀ ਆ?
ਹਾਂ ਇਹ ਫਿਰ
ਲੈ ਓਏ ਬਾਈ, ਇੱਥੇ ਹੀ ਰੱਖ ਕੇ ਲਾ ਦਿੰਨੇ ਆ।
ਆਂਡੇ ਲੈ ਕੇ ਔਰ ਜੀਵਾਂ ਨੂੰ
ਭੁਰਜੀ ਯਾਰ, ਆਪਣੇ ਕੋਲ ਕੁੱਕੜ ਹੈਗੇ, ਉਹਨਾਂ ਦੇ ਆਂਡੇ ਦੀ ਬਣਾਵਾਂਗੇ। ਨਾ ਯਾਰ, ਕਮਾਲ ਕਰੀ ਜਾਂਦਾ ਤੂੰ। ਤੂੰ ਲਾ, ਚੱਲ ਤੂੰ ਫੜ, ਮੈਂ ਹੀ ਲਾ ਦਿੰਦਾ ਫਿਰ, ਹੱਥ ਲੱਭਣਗੇ ਮੇਰੀ ਯਾਰ ਜਾਕਟ ਨੂੰ ਲਾ ਕੇ। ਤੂੰ ਹੀ ਲਾ ਉਹਨੇ ਬਾਈ ਯਾਰ, ਸੌਰੀ ਯਾਰ।
ਚੱਲ ਤੇ ਜਾਗੜ ਲਾ ਦੇ।
ਹੈਂ ਹਾਂ, ਲਿਆ ਮੈਂ ਹੀ ਲਾਵਾਂ ਫਿਰ ਬਾਈ। ਰੂੰ ਭਿਉਂ ਲੱਗੇ ਯਾਰ। ਆ ਖੋਲੀ, ਫੜੀ ਫੜੀ ਇਹਨੂੰ।
ਪਰ ਜੇ ਮਾਲਾ ਗਿੱਜ ਗਿਆ ਹੈ, ਜੇ ਗਿੱਜ ਗਿਆ ਚਾਰ ਦਿਨ ਬੰਦ ਕਰ ਲਈਏ ਤੇ ਬਾਜੀ ਤੇ ਛੱਡ ਜੂ ਇੰਨੀ ਛੇਤੀ ਤੈਨੂੰ ਝਾੜੇ ਚ ਪੈਂਦਾ।
ਹੂੰ ਹੂੰ ਨਹੀਂ ਨਹੀਂ, ਇੰਨੀ ਛੇਤੀ ਤੈਨੂੰ ਕੀ ਹੋਣਾ,
ਤੂੰ ਲਾਉਂਗਾ
ਮੈਂ ਹੀ ਲਾਉਣਾ ਫਿਰ। ਉਹ ਭੈਜੀ ਤੇ ਹੈਗੀ, ਮੈਨੂੰ ਪਤਾ ਬਾਹਰ ਨਾ ਨਾ ਆ ਜੇ। ਭੱਜ ਗਈ। ਲਓ ਜੀ ਬਾਈ। ਓਹੋ ਹੋ, ਦੇਖੀ ਦੇਖੀ, ਲਿਆ ਰੱਖ ਇੱਥੇ। ਇੰਨੀ ਕੁ ਝਾਲਰ ਕਰ ਦੇਣੇ, ਥੱਲੇ ਰੱਖ ਥੱਲੇ।
ਜਿਵੇਂ ਉਹਦੇ ਕੀਤੀ ਸੀ ਸ਼ਾਹ ਕਿਤੇ ਵਜੇ ਗਵਾਚ ਗਿਆ।
ਹਾਂ,
ਅੱਛਾ ਉਹਦੇ ਤੇ ਪਰ ਆਈ ਆ ਚੱਲ ਦਿੱਤੀ ਤੇ ਘੰਟ ਕਰਦੇ ਮਾੜਾ ਬੈਠਾ ਜੇ ਕਿਤੇ ਮੰਨ ਲਾ ਕੋਠੀ ਕਾਠੀ ਤੇ।
ਇੰਨੀ ਕੁ ਕੋਠੀ ਕਾਠੀ ਤੇ ਵੈਸੇ ਨਹੀਂ ਬਹਿਣ ਦਿੰਦੇ ਆਪਾਂ। ਕਾਹਲੀ ਨਾ ਕਰੀ ਮੇਰੇ ਤੋਂ ਬਾਈ, ਤੁਹਾਨੂੰ ਵੀ ਦਿਖਾਵਾਂਗੇ ਨਾਲੇ ਯਾਰ, ਠੀਕ ਆ?
ਨਹੀਂ ਐਤਵਾਰ ਹੀ ਡਾਉਣਾ, ਤੈਨੂੰ ਦੱਸੀ ਜਾਣਾ ਐਤਵਾਰ ਹੀ ਡਾਉਣਾ।
ਆਪਾਂ ਇੰਨੀ ਛੇਤੀ ਨਹੀਂ। ਚੱਲ ਇੱਧਰ ਨੂੰ ਕਰ, ਇੱਧਰ ਨੂੰ ਕਰ।
ਆ ਵੀ ਕਰਦੇ ਲਾਸਟ ਨੂੰ
ਐਵੇਂ ਯਾਰ ਤੁਸੀਂ ਨਾ ਗਲਤੀ ਕਰਤੀ ਨੂੰ। ਨਹੀਂ ਯਾਰ, ਇਹਨੂੰ ਕਦੋਂ ਲਾਇਆ?
ਜੇ ਆਪਾਂ ਕਦੋਂ ਲੈ ਆਪੇ ਲੱਗਿਆ
ਚੱਲ ਘੰਟ ਕਰ,
ਕਰਦੇ।
ਥੋੜ੍ਹਾ ਹੀ ਕਰਨਾ ਕਿਉਂਕਿ ਇਹ ਲਵਾ ਨਾ ਲਵੇ। ਚੰਗਾ, ਇੱਧਰ ਝਾਕ ਬੱਤ।
ਨੀਂਦ ਤੁਹਾਨੂੰ ਪਹਿਲਾਂ ਹੀ ਆਈ ਜਾਂਦੀ।
ਹਾਂ, ਸਿਆਣਾ ਯਾਰ ਬੱਚਾ, ਵੇਖ ਲਓ। ਲੈ ਜੇ ਕਿਹਾ ਉੱਧਰ ਝਾਕ, ਉੱਧਰ ਹੀ ਝਾਕਣ ਲੱਗ ਗਿਆ।
ਦੱਸ ਕਿਹਦਾ ਨਾਲੇ
ਇੱਧਰ ਇੱਧਰ, ਦੂਜੇ ਪਾਸੇ, ਦੂਜੇ ਪਾਸੇ ਬਾਈ, ਦੂਜੇ ਪਾਸੇ, ਉਹ ਦੂਜੇ ਪਾਸੇ ਝਾਕ। ਦਿਖਾ ਦਿੰਦਾ ਇੱਕ ਵਾਰੀ ਚੰਗੀ ਤਰ੍ਹਾਂ ਸਾਰਾ।
ਲਓ ਜੀ
ਛੱਡ ਦੇ ਖੁੱਡੇ ਜੇ, ਸੁਕਾ ਦੇ ਚੱਲ ਦੋ ਮਿੰਟ।
ਰੁਕ ਜਾ।
ਲੈ ਬਈ ਯਾਰ ਊਂ ਜੀ ਰੱਖ ਦਿੰਨੇ ਯਾਰ, ਹੱਥ ਇੰਨਾ ਕੁ ਲਿਬੜੀ ਗਿਆ ਬਚਾਉਂਦੇ ਬਚਾਉਂਦੇ।
ਜੇ ਪੱਕਾ ਲੱਗ ਗਿਆ ਤੇ ਹੋਰ ਗੂੜਾ ਕਰ ਦੇਣਾ, ਜੇ ਮਤਲਬ ਬਾਜੀ ਵੀ ਛੱਡਣਾ ਪੈ ਗਿਆ।
ਹੈਂ ਕੋਈ ਨਹੀਂ ਕੋਈ ਨਹੀਂ, ਛਤਰੀ ਇੱਥੇ ਤਾਂ ਹੀ ਟੰਗ ਦੇ। ਆ ਕਿਹਦਾ ਰੱਤਾ ਜਿਹਾ ਡਿੱਗੀ ਜਾਂਦਾ
ਇਹ ਆਈ ਆ ਭਰਾਵਾ, ਇੱਥੇ ਉਤਰਦਾ ਇੱਥੇ ਗੋਲਿਆਂ 'ਚ ਸੌਣ ਲੱਗੇ।
ਕਿੱਥੇ? ਹਾਂ ਹਾਂ
ਖੋਲ ਦੇ ਬਾਰੀ ਆ
ਲਓ ਜੀ ਗਿਆ ਬਾਈ ਗਿਆ।
ਰੰਗ ਲੈ ਹੀ
ਦਾਣੇ ਪਾਏ ਵੇ ਆ, ਕੱਢਣੇ ਹੁਣ ਕਿ ਰੋਕ ਕੇ ਕੱਢਣੇ ਆ? ਹੈਂ ਵੀ ਹੈਲੋ, ਕੱਢਣੇ ਕਿ ਰੋਕ ਕੇ?
ਕੀ ਹੋਈਆਂ ਨਾ ਆਪਣੇ ਰਹਿੰਦੇ।
ਟਰੇਆਂ
ਇੱਧਰ ਨੂੰ ਮਾੜਾ, ਇੱਧਰ ਨੂੰ ਦਾਣਾ ਹੈ ਨਹੀਂ ਲਖਾ ਲੈਣਗੇ।
ਲਾ ਫਿਰ ਪਾ ਦੇ ਫਿਰ,
ਇੱਧਰ ਤਾਂ ਬਚੇ ਵੀ, ਉੱਧਰ ਤੇ ਕੀ
ਪੌਣੇ ਦਾ ਪਾ ਦੇ।
ਰੋਜ਼ ਵੀ ਮੁੱਕਦੀ ਫਿਰ ਲੈ ਕੇ ਐ ਤਾਂ ਹੈਗੀ ਆ।
ਕੋਈ ਨਹੀਂ ਕੋਈ ਨਹੀਂ। ਅੱਛਾ ਇੰਨੀ ਕੁ ਪਾ ਦੇ, ਕਣਕ ਵੀ ਥੋੜ੍ਹੀ ਜਿਹੀ ਪਾ ਦੇ। ਬਹੁਤ ਆ ਬਹੁਤ ਆ, ਮੁੜ ਕੇ ਖਰਾਬ ਕਰਦੇ ਯਾਰ। ਥੋੜ੍ਹੀ ਭੁੱਖ ਰਖਾ ਕੇ ਪਾਇਆ ਕਰ।
ਇਹ ਹਲਕੀ ਆ, ਹਲਕੀ ਬਰੀਡ ਹੈ ਭਰਾ ਆਪਣੇ ਕੋਲ।
ਮੈਂ ਲਾ ਦੇਣਾ ਇੱਕ ਘੰਟੇ।
ਉਹ ਛੋਟਾ ਵੱਡਾ ਹੈਗਾ ਨਾ ਭਰਾ ਇਹਨਾਂ ਚੋਂ,
ਲਓ ਜੀ ਕਿੰਨਾ ਚੋਂ? ਰੱਤਿਆਂ ਚੋਂ ਪਰਲਾ ਵੱਡਾ ਜਿਹਦੇ ਖੰਭ ਆਏ ਵੇ ਆ।
ਇਹਨਾਂ ਚੋਂ ਉਹ
ਪਾ ਦੇ ਇਹਨਾਂ ਨੂੰ ਦਾਣੇ।
ਇਹ ਉਹਨਾਂ ਨਾਲ ਦੇ ਜਿਹੜੇ ਕਾਂਤਾ
ਇਹਨਾਂ ਨੂੰ ਪਾਏ ਨਹੀਂ ਸੀ ਕਿ ਖਾ ਗਏ?
ਕਿਉਂ ਇਹਨਾਂ ਨੂੰ ਖਾ ਗਏ, ਛੱਡਣਾ ਨਹੀਂ ਸ਼ਾਇਦ।
ਹਾਂ
ਸਾਰਿਆਂ ਨੂੰ ਗਲਾ ਪੈਂਦੇ ਟੁੱਟ ਕੇ, ਮੈਂ ਖਾ ਲੈਣਗੇ। ਸੱਚ ਹੱਡੀ ਹੁੱਡੀ ਦੇਖ ਲਈ, ਸੈੱਟ ਹੋਵੇ ਨਾ ਹੋਵੇ। ਆ ਰਹੀ ਆਪਣੀ ਚੀਨੀ ਮੈਂ ਮਾਂ ਕੋਲ ਠਾਲੀ ਟੁੱਟ ਗਈ।
ਮੈਨੂੰ ਵੀ ਐਂ ਲੱਗਿਆ। ਹੁਣ ਲਾਓ ਦੇ ਬਿੱਠਾਂ ਜਿਹੀਆਂ ਲਾ ਦੇ
ਉਹ ਇਹਦੇ ਅੰਡੇ ਦੇ ਬੱਚੇ ਦੇਖਾ ਬਣੇ ਆ, ਮੈਂ ਤਾਂ ਦੇਖੀ ਨਹੀਂ। ਬਾਬਾ ਟਾਈਮ ਹੋ ਗਿਆ ਧਰੇ ਨੂੰ ਇਹਦੇ।
ਇਹਨਾਂ ਦੇ।
ਹਾਂ,
ਨਹੀਂ ਨਹੀਂ ਕੋਈ ਨਹੀਂ, ਬੈਠੀ ਰਹਿੰਦੇ ਯਾਰ, ਐਂ ਨਹੀਂ ਛੇੜਨਾ ਆਪਾਂ।
ਉਹ ਭਰਾਵਾ ਇਹਦਾ ਅੰਡਾ ਇੱਥੇ ਰੁੜਿਆ ਪਿਆ ਸੀ ਕੱਲ ਇਹਦਾ ਇੱਕ।
ਕਿਹਦਾ?
ਮੈਂ ਕਿਤੇ ਉਹਦਾ, ਮੈਂ ਉਹਦੇ ਥੱਲੇ ਜਾ ਕੇ ਉਹ ਬਹਿਣ ਲੱਗ ਗਈ। ਉਹ ਮੈਂ ਬਾਅਦ ਚ ਦੇਖਿਆ, ਮੈਂ ਕਿਹਾ ਇਹਦਾ ਸੀ, ਮੈਂ ਕਿਹਾ ਉਹ ਤਾਂ ਹੈ ਹੀ ਨਹੀਂ ਇਹਦੇ ਥੱਲੇ ਇੱਕ।
ਚੱਲ ਕੋਈ
ਉਹ ਤਾਂ ਵੀ ਧਰਨ ਨਾਲ ਉਹਦੇ ਝੋਲੀ 'ਚ ਹੈਗਾ ਵਾ। ਜੋੜਾ ਵੇਖ ਲੈ ਪਰ ਆਪਣਾ ਕਿੰਨਾ ਸੁਨੱਖਾ ਲੱਗਾ, ਉੱਡਣ ਤੇ ਆ, ਉੱਡਣ ਸਹੀ।
ਹੈਂ। ਹਾਂ ਉੱਡਣਗੇ, ਬਾਕੀ ਮਹਾਰਾਜ ਨੂੰ ਪਤਾ। ਪਾਪਾ ਦਾ ਜਾਲ 'ਚ ਵੀ ਪਾਈ ਬੈਠਾ ਯਾਰ।
ਆਹ ਤਾਂ ਬਸ ਫਿਰ ਹੁਣ ਡਾਊਨ ਤੇ ਕਾਮਯਾਬੀ ਰਹਿ ਗਈ।
ਕਿਹੜੇ ਰੋਜੀ?
ਡਾਂਸ
ਚਲ ਕੋਈ ਨੀ, ਬਸ ਛੱਡ ਦੇ, ਚੱਲ
ਨਹੀਂ ਫਿਰ ਫਿਰਦੀ ਤਾਂ ਹੈਗੀ ਆ।
ਲਾ ਦੇ ਜਿੰਦਾ, ਬਾਅਦ ਚ ਕੱਢ ਦੀ। ਚੱਲ ਲਓ ਵੀ ਬਾਈ, ਇਹ ਵੀਡੀਓ ਤਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਤੇ ਬੱਚਾ ਜਿੱਦਾਂ ਡਾਵਾਂਗੇ ਕੱਲ੍ਹ ਨੂੰ, ਪਰਸੋਂ ਨੂੰ, ਐਤਵਾਰ ਨੂੰ, ਸੋਮਵਾਰ ਨੂੰ, ਮੰਗਲਵਾਰ ਨੂੰ, ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ, ਵੀਡੀਓ ਬਣਾਵਾਂਗੇ ਆਪਾਂ, ਠੀਕ ਹੈ ਜੀ। ਤੇ ਭਾਪੇ ਨੇ ਛਤਰੀਆਂ ਤੇ ਨਵਾਂ ਤੇ ਲਾ ਤੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ ਹੁਣ। ਓਕੇ ਬਾਏ ਮਿੱਤਰੋ, ਚੱਲ ਗਏ ਫਿਰ।